ਪਿੰਡ ਰਾਊਕੇ ਕਲਾਂ ਵਿਖੇ ਦਿਨ ਐਤਵਾਰ ਦੀ ਰਾਤ ਨੂੰ ਇੱਕ ਭਿਆਨਕ ਹਾਦਸਾ ਵਾਪਰਿਆ, ਜਿਸ ਦੇ ਵਿੱਚ ਟਰੈਕਟਰ ਤੇ i20 ਗੱਡੀ ਦੀ ਭਿਆਨਕ ਟੱਕਰ ਹੋਈ, ਜਿਸ ਦੇ ਚੱਲਦਿਆਂ ਟਰੈਕਟਰ ਦੇ ਦੋ ਹਿੱਸੇ ਹੋ ਗਏ ਅਤੇ ਨਾਲ ਹੀ ਗੱਡੀ ਦੇ ਇੰਨੇ ਕੁ ਪਲਟੇ ਵੱਜੇ ਕਿ ਗੱਡੀ ਦਾ ਵੀ ਬਹੁਤ ਜ਼ਿਆਦਾ ਜਿਹੜਾ ਨੁਕਸਾਨ ਹੋਇਆ ਤੇ ਟਰੈਕਟਰ ਦਾ ਵੀ ਨੁਕਸਾਨ ਹੋਇਆ। ਸੂਤਰਾਂ ਵੱਲੋਂ ਮਿਲੀ ਜਾਣਕਾਰੀ ਮੁਤਾਬਕ ਪਤਾ ਲੱਗਿਆ ਕਿ ਓਵਰ ਸਪੀਡ ਦੇ ਕਾਰਨ ਇਹ ਹਾਦਸਾ ਵਾਪਰਿਆ। ਜਿਵੇਂ ਕਿ ਆਪ ਸਭ ਨੂੰ ਪਤਾ ਹੀ ਹੈ ਕਿ ਸੀਜ਼ਨ ਦਾ ਟਾਈਮ ਚੱਲ ਰਿਹਾ, ਟਰੈਕਟਰ ਪੈਲੀ ਵਹਾ ਕੇ ਰਾਤ ਨੂੰ ਵਾਪਸ ਆ ਰਿਹਾ ਸੀ, ਜਿਸ ਦੇ ਚੱਲਦਿਆਂ ਪਿੰਡ ਰਾਊਕੇ ਕਲਾਂ ਵੱਲੋਂ ਇੱਕ i20 ਗੱਡੀ ਜਦ ਬਾਹਰਲੇ ਸੂਏ ਉੱਪਰ ਪਹੁੰਚੀ ਤਾਂ ਓਵਰ ਸਪੀਡ ਦੇ ਕਾਰਨ ਆਪਣਾ ਸੰਤੁਲਨ ਗੁਆ ਬੈਠੀ, ਜਿਸ ਦੇ ਚੱਲਦਿਆਂ ਅਚਾਨਕ ਟਰੈਕਟਰ ਦੇ ਵਿੱਚ ਜਾ ਲੱਗੀ। ਇਸ ਦੇ ਨਾਲ ਹੀ ਨਾਲ ਦੇ ਇੱਕ ਘਰ ਨੂੰ ਜਿਹੜਾ ਬਾਹਰਲਾ ਗੇਟ ਵਾਲਾ ਥੰਮਲਾ ਹੈ, ਉਹ ਵੀ ਧੱਕ ਦਿੱਤਾ ਗਿਆ। ਉਸ ਤੋਂ ਬਾਅਦ ਪਲਟੀਆਂ ਖਾ ਕੇ ਗੱਡੀ ਸਾਈਡ ਤੇ ਜਾ ਡਿੱਗੀ। ਟੱਕਰ ਇੰਨੀ ਭਿਆਨਕ ਸੀ ਕਿ ਦੋਨੇ ਹੀ ਵਾਹਨਾਂ ਦੀ ਬਹੁਤ ਵੱਡੇ ਨੁਕਸਾਨ ਹੋਏ, ਪਰ ਸਭ ਤੋਂ ਵੱਡੀ ਗੱਲ ਇਹ ਰਹੀ ਕਿ ਪਰਮਾਤਮਾ ਦੀ ਕਿਰਪਾ ਨਾਲ ਦੋਨੇ ਹੀ ਚਾਲਕ ਬਾਲ-ਬਾਲ ਬਚ ਗਏ। ਡੇਲੀ ਰਾਊਕੇ ਨਿਊਜ਼ ਤੋਂ ਜਗਸੀਰ ਸਿੰਘ ਗਿੱਲ ਦੀ ਰਿਪੋਰਟ, ਰਾਊਕੇ ਕਲਾਂ, ਮੋਗਾ।